ਤੂਫਾਨ ਦੀ ਕਬੱਡੀ ਪੈ ਰਹੀ ਹੈ, ਸਾਹਮਣੇ ਵੇਖਾਂਗੇ। ਉਹ ਕਹਿੰਦੇ ਇਸ ਵੇਲੇ ਸ਼ਰਨਾ ਮੇਰੇ ਮਿੱਤਰੋ, ਉਹ ਕਹਿੰਦੇ ਡੱਗੋ ਵਾਲਾ, ਡੱਗੋ ਵਾਲਾ ਕਿ ਇਹਦਾ ਅਣਬ ਸੁਭਾਅ ਲਾਉਂਦਾ ਪੁੱਠੇ ਸਿੱਧੇ ਦਾ, ਉਹ ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ।
ਓ ਜੱਫੇ ਟੁੰਨ ਟੁੰਨ ਲਾਉਂਦਾ।
ਉਹ ਡੱਗੋ ਵਾਲਾ ਸ਼ਰਨਾ।
ਲੋ ਵੀ ਦੋਸਤੋ, ਆਹ ਵਾਲਾ ਜਿਹੜਾ ਬੈਸਟ ਮੈਚ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ, ਇਹ moom barnala ਏਰੀਆ ਦਾ ਪਿੰਡ, ਜਿੱਥੇ ਕਿ 17 ਸਤੰਬਰ 2021 ਨੂੰ ਟੂਰਨਾਮੈਂਟ ਕਰਵਾਇਆ ਗਿਆ। ਇੱਕ ਪਾਸੇ ਜਿਹੜੀ ਹੈ ਉਹ dhandoli ਦੀ ਟੀਮ ਸੀ, ਦੂਸਰੇ ਪਾਸੇ fatehgarh channa ਦੀ ਟੀਮ ਸੀ। ਦੋਨੋਂ ਟੀਮਾਂ ਦੇ ਵਿੱਚ ਬਹੁਤ ਹੀ ਵਧੀਆ ਖਿਡਾਰੀ ਖੇਡ ਰਹੇ ਨੇ। ਤੁਸੀਂ ਇਸ ਮੈਚ ਦਾ ਆਨੰਦ ਮਾਣੋ। ਵਧੀਆ ਲੱਗਣ ਦੀ ਹਾਲਤ ਦੇ ਵਿੱਚ ਲਾਈਕ ਵਾਲਾ ਬਟਨ ਕਲਿੱਕ ਕਰਨਾ ਹੈ। ਜੇ ਕੋਈ ਖਿਡਾਰੀ ਦਾ ਪ੍ਰਦਰਸ਼ਨ ਵਧੀਆ ਲੱਗਦਾ, ਉਹਦਾ ਨਾਮ ਵੀ ਕਮੈਂਟ ਬਾਕਸ ਜ਼ਰੂਰ ਲਿਖਣਾ ਹੈਗਾ ਤਾਂ ਕਿ ਉਸ ਖਿਡਾਰੀ ਨੂੰ ਹੌਸਲਾ ਮਿਲ ਸਕੇ। ਇੰਜੋਏ ਕਰੋ ਇਸ ਮੈਚ ਨੂੰ।
ਕਾਲਾ ਵੀਰੇ ਕਾ ਬੱਬੂ ਕਬੱਡੀ ਖਿਡਾਰੀ ਤੇ ਭਿੰਦਾ ਜੈਲਦਾਰ, ਇਹਨਾਂ ਨੇ ਵੇਟ ਕਮੇਟੀ ਦੇ ਵਿੱਚ ਬਹੁਤ ਵਧੀਆ ਸੇਵਾ ਨਿਭਾਈ ਹੈ। ਸਾਰੇ ਵੀਰਾਂ ਦਾ ਧੰਨਵਾਦ। ਮੈਚ ਸ਼ੁਰੂ, ਬਾਕੀ ਬਾਹਰ ਆ ਜਾਓ ਵੀਰੇ, ਮੈਚ ਸ਼ੁਰੂ ਹੋ ਗਿਆ। ਬਹੁਤ ਸੋਹਣਾ ਮੈਚ ਹੈ। ਗੋਰੇ ਬਾਈ ਇੱਧਰ ਨੂੰ ਆ ਜਾਓ।
ਉਹ ਕਹਿੰਦੇ ਇੱਧਰ ਨੂੰ ਆ ਜਾਓ। ਪਹਿਲੀ ਕਬੱਡੀ ਕਹਿੰਦੇ ਪੈ ਰਹੀ ਹੈ ਮੇਰੇ ਮਿੱਤਰੋ, bhuri fatehgarh channa ਦੀ ਧਰਤੀ ਦਾ ਹੈ। ਉਹ ਕਹਿੰਦੇ ਭੂਰੀ ਛੰਨਾ ਵਾਲਾ ਪਹਿਲਾ ਨੰਬਰ ਜੋੜਦਾ ਹੈ ਆਪਣੀ ਟੀਮ ਦੇ ਲਈ। ਮੈਂ ਵੀ ਗੋਰੇ ਇੱਧਰ ਪਾਸੇ ਆ ਜਾ ਮੇਰਾ ਵੀਰ ਬਣ ਕੇ, ਇੱਧਰ ਸਾਈਡ ਤੇ ਹੋ ਜਾਓ।
ਆਓ ਚੋਟੀ ਦਾ ਚੋਟੀ ਦਾ ਚੋਟੀ ਦਾ ਮੈਚ ਆ ਮੇਰੇ ਮਿੱਤਰੋ। ਉਹ ਦੁਨੀਆ ਪ੍ਰਦੀਪ ਕਹਿੰਦੀ ਐ,
ਉਹ ਦੁਨੀਆ ਪ੍ਰਦੀਪ ਕਹਿੰਦੀ ਆ, ਪਰ ਕਹਿੰਦੇ ਕੌਡੀ ਵਾਲੇ ਤੂਫਾਨ ਤੂਫਾਨ ਕਹਿੰਦੇ ਮੁੰਡੇ ਨੂੰ। ਲੋਕ ਕਹਿੰਦੇ ਤੂਫਾਨ ਇਸ ਵੇਲੇ dhandoli ਪਿੰਡ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਉਹ ਸਾਹਮਣੇ ਕਹਿੰਦੇ ਸੋਨਾ ਕਰਦਾ ਟਰਾਈ, ਪਰ ਤੂਫਾਨ ਨੰਬਰ ਦਾ ਵਾਧਾ ਕਰ ਗਿਆ। ਲੈ ਵੀ ਗੋਰੇ ਅਗਲਾ ਮੈਚ ਕਿਹੜਾ? ਮੇਰੀ ਬੇਨਤੀ ਹੈ ਬਾਈ, ਧਨੌਰੀ ਅਤੇ ਹਠੂਰ ਇਹ ਟੀਮਾਂ ਤਿਆਰ ਬਰ ਤਿਆਰ ਹੋ ਕੇ ਗਰਾਊਂਡ ਦੇ ਨੇੜੇ ਆ ਜਾਣ ਅਗਲੇ ਮੈਚ ਦੇ ਲਈ। ਮੀਨੀ ਅਤੇ ਮਾਲੀਆਂ ਦਾ ਮੈਚ ਖੇਡਿਆ ਜਾਵੇਗਾ।
ਆਓ ਸਾਹਮਣੇ ਭਾਈ ਚੋਟੀ ਦਾ ਮੇਲਾ ਭਰਾ ਬਣਿਆ, ਮਿੰਟ ਕੁ ਰੁਕ ਜਾਓ ਕਿਤੇ। ਓ ਬੱਲੇ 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 ਬੱਲੇ, ਓ ਬੱਲੇ ਬੱਲੇ, ਓ ਬਾਈ ਤਾੜੀ।
ਉਹ ਕਹਿੰਦੇ ਜੋਧ ਆਏ ਮੇਰੇ ਮਿੱਤਰੋ ਸਹਿਣੇ ਵਾਲਾ ਹੈ, ਕਹਿੰਦੇ ਧੂਰ ਕੋਟੀਏ ਗੋਪੀ ਦਾ ਚੇਲਾ ਹੈ, ਧੂਰ ਕੋਟੀਏ ਗੋਪੀ ਦਾ ਚੇਲਾ ਕਹਿੰਦੇ ਕਮਾਲ ਕਰਦਾ ਹੋਇਆ। ਅਗਲੀ ਕਬੱਡੀ ਕਹਿੰਦੇ ਕਪਿਆਲ ਪਿੰਡ ਦਾ Vicky ਪਾਉਣ ਦੇ ਲਈ ਵਧਿਆ ਹੋਇਆ। ਹਾਂ ਮੈਚ ਕਹਿੰਦੇ ਸਿਰੇ ਦਾ ਮੈਚ ਹੈ। kabaddi365.com ਦੇ ਉੱਪਰ ਵੀ ਉਹ ਦੇਖਣ ਵਾਲੇ ਦੀ ਕਹਿੰਦੇ ਗਿਣਤੀ ਵੱਧ ਗਈ ਹੋਣੀ ਹੈ। ਲਓ Vicky ਕਹਿੰਦੇ ਕਬੱਡੀ ਪਾ ਕੇ ਵਾਪਸ ਆ ਗਿਆ ਹੈ। ਉਧਰ ਕਹਿੰਦੇ ਸਾਡੇ ਵੀਰ ਕਹਿੰਦੇ ਵੀ ਭੂਰੀ ਦੀ ਹਰ ਇੱਕ ਕਬੱਡੀ ਉੱਪਰ 500 ਰੁਪਇਆ ਕਿਹਨਾਂ ਵੱਲੋਂ ਬਾਈ ਜਲਦੀ ਦੱਸੀ ਮੇਰਾ ਵੀਰ। ਉਧਰ ਹੀ ਚੱਕਰਵਾਲ ਅਤੇ ਤਰਨ ਮਨੀਲਾ ਅਤੇ ਸੁੱਖਾ ਸਾਡਾ ਵੀਰ ਹੈ ਕਟਾਣੀ ਵਾਲਾ, ਕਹਿੰਦੇ ਫੌਜੀ ਵੀਰ ਲੈ ਕੇ ਦੇ ਦਿਓ। ਤਕੜਾ ਮੈਚ ਆ, ਲੋਕ ਕਹਿੰਦੇ ਪੂਰੀ ਦੀ ਕਬੱਡੀ ਪੈ ਰਹੀ ਹੈ।
ਉਹ ਤਕੜਾ ਮੈਚ ਹੈ ਲੱਖੇ ਲੱਖੇ dhandoli ਦੇ ਲਈ। ਕਾਲਾ ਪ੍ਰਧਾਨ ਜੱਸੀ ਸਾਡਾ ਵੀਰ ਤੇ ਦੀਪਾ ਉਹਨਾਂ ਵੱਲੋਂ ਕਹਿੰਦੇ ਲੱਖੇ ਦੇ ਲਈ 500 ਪੁੱਜਦਾ ਹੋਇਆ। ਜੱਸੀ ਬਾਡਾ ਬਾਈ ਹੈ, ਕਾਲਾ ਬਾਈ ਪ੍ਰਧਾਨ ਹੈ, ਤੇ ਨਾਲ ਕਹਿੰਦੇ ਦੀਪਾ ਸੇਖੋ, ਉਹਨਾਂ ਵੱਲੋਂ 500 ਰੁਪਏ ਕਹਿੰਦੇ ਲੱਖੇ dhandoli ਦੇ ਲਈ ਪੁੱਜਦਾ ਹੋਇਆ। ਖੱਲੇ ਵਾਲਿਆ ਤੂਫਾਨ,
ਉਹ ਕਹਿੰਦੇ ਤੂਫਾਨ ਦੀ ਕਬੱਡੀ ਪੈ ਰਹੀ ਆ, ਸਾਹਮਣੇ ਵੇਖਾਂਗੇ। ਉਹ ਕਹਿੰਦੇ ਇਸ ਵੇਲੇ ਸ਼ਰਨਾ ਮੇਰੇ ਮਿੱਤਰੋ, ਉਹ ਕਹਿੰਦੇ ਡੱਗੋ ਵਾਲਾ, ਡੱਗੋ ਵਾਲਾ ਕਿ ਇਹਦਾ ਅਲਪ ਸੁਭਾਅ ਲਾਉਂਦਾ ਪੁੱਠੇ ਸਿੱਧੇ ਦਾ, ਉਹ ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ।
ਓ ਜੱਫੇ ਟੁੰਨ ਟੁੰਨ ਲਾਉਂਦਾ,
ਉਹ ਡੱਗੋ ਵਾਲਾ ਸ਼ਰਨਾ ਜੱਫੇ ਤੁੰਨ ਤੁੰਨ ਲਾਉਂਦਾ,
ਡੱਗੋ ਵਾਲਾ ਸ਼ਰਨਾ। ਭੰਗੜੇ ਪੈ ਗਏ, ਭੰਗੜੇ ਪੈ ਗਏ, ਉਹ ਲੋਕ ਨਜ਼ਾਰਾ ਲੈ ਗਏ, ਉਹ ਲੋਕ ਨਜ਼ਾਰਾ ਲੈ ਗਏ moom ਪਿੰਡ 'ਚ, ਉਹ ਲੋਕ ਨਜ਼ਾਰਾ ਲੈ ਗਏ। ਉਹ dhandoli ਵਾਲਿਆ ਜੇ ਫੜਨਾ ਪਏ ਇਹਨੂੰ ਫੜੋ।
ਉਹ ਕਹਿੰਦੇ ਕਬੱਡੀ ਧੂਰ ਕੋੜੀਆ ਕਾਲਾ ਪਾਉਣ ਦੇ ਲਈ ਵਧਿਆ ਹੋਇਆ ਏ। ਉਰਲੀ ਕੰਨੀ ਦੇ ਉੱਪਰ ਕਹਿੰਦੇ ਬੱਬੂ ਵਰਗੇ, ਉਹ ਕਹਿੰਦੇ ਲੱਖੇ ਵਰਗੇ, ਮੱਲ ਵਰਗੇ ਕਹਿੰਦੇ ਤਿਆਰ ਬਰ ਤਿਆਰ ਨੇ। ਪ੍ਰਦੀਪ ਕੁਮਾਰ ਕਹਿੰਦੇ ਦੁਨੀਆ ਬੱਬੂ ਬੱਬੂ ਕਹਿੰਦੀ ਹੈ, ਪਰ ਧੂਰ ਕੋਟੀਆ ਕਹਿੰਦੇ ਕਾਲਾ ਭੱਜ ਗਿਆ ਏ। ਅਗਲੀ ਕਬੱਡੀ ਕਹਿੰਦੇ Vicky ਫਿਰ ਪਾਉਣ ਦੇ ਲਈ ਵਧਿਆ ਹੋਇਆ।
ਉਹ Vicky ਵੀ ਕਹਿੰਦੇ ਕਬੱਡੀ ਪੈਰੀ ਕਪਿਆਲ ਪਿੰਡ ਹੈ, ਚਾਰ ਜਾਫੀ ਤਿਆਰ ਨੇ, ਉਹ ਪੱਟਾਂ ਵਿੱਚ ਥਾਪੀਆਂ ਵੱਜ ਰਹੀਆਂ, ਬੱਲੇ ਬੱਲੇ ਕਿਹੜਾ ਗੱਭਰੂ ਕਰਵਾਵੇਗਾ ਕਿ ਕਰਤਾ ਕਹਿਰ ਚੋਬਰਾਂ ਨੇ।
ਉਹ ਜਿਵੇਂ ਫੌਜ ਕਿਲੇ ਨੂੰ ਢਾਉਂਦੀ,
ਉਹ ਗੱਲ ਰਾਜੇ ਖੇਲੇ ਦੀ,
ਸਿੱਧੀ ਧੂ ਕਾਲ ਦੇ ਪਾਉਂਦੀ, ਸਿੱਧੀ ਧੂ ਕਾਲ ਦੇ ਪਾਉਂਦੀ। ਉਧਰ ਭੂਰੀ ਦੀ ਹਰ ਇੱਕ ਕਬੱਡੀ ਦੇ ਉੱਪਰ 5-500 ਦਿੱਤਾ ਜਾਣਾ। ਲੱਖੀ ਮਨੀਲਾ, ਤਰਨ ਹੋਣੀ, ਭਿੰਦੇ ਹੋਣੀ, ਸੋਨੂ ਹੋਣੀ, ਪਾਲ ਹੋਣੀ, ਗੋਰੇ ਹੋਣੀ, ਸਾਡੇ ਵੀਰ ਨੇ ਫੌਜੀ ਤੇ ਸੋਨੀ ਹੋਣੀ, ਮਨੀਲਾ ਗਰੁੱਪ ਕਹਿੰਦੇ ਸਾਡੇ ਵੀਰਾਂ ਦਾ, ਕਹਿੰਦੇ ਭੂਰੀ ਦੇ ਲਈ 5-500 ਦੇ ਵੱਡੇ ਮਾਣ ਦਿੱਤੇ ਜਾਣਗੇ। ਲਓ ਧਾਲੀਵਾਲ ਪਰਿਵਾਰ ਦਾ ਕਹਿੰਦੇ bhuri fatehgarh channa ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲਓ ਸਾਹਮਣੇ ਕਹਿੰਦੇ ਜੋਧ ਆਏ ਮੇਰੇ ਵੀਰੋ ਸਹਿਣੇ ਦੀ ਧਰਤੀ ਦਾ, ਹਰਪ੍ਰੀਤ ਗਿੱਲ ਰਾਇਸਰੀਆ ਕਹਿੰਦਾ ਜੋਧਾ ਜਿੰਨੇ ਜੱਫੇ ਲਾਵੇਗਾ 5-500 ਦਿੱਤਾ ਜਾਵੇਗਾ, 5-500 ਦਿੱਤਾ ਜਾਵੇਗਾ ਜੋਧੇ ਦੇ ਜੱਫਿਆਂ ਦੇ ਉੱਪਰ। ਲਓ ਤੂਫਾਨ ਦੀ ਕਬੱਡੀ ਪੈ ਗਈ ਆ।
ਆਓ ਤੂਫਾਨ ਕਬੱਡੀ ਪਾ ਰਿਹਾ ਭੂਰੀ ਦੀਆਂ ਤਿੰਨ ਰੇਡਾਂ ਤੇ ਜੋਤ ਕੈਨੇਡਾ, ਜੋਤੀ ਕੈਨੇਡਾ 1000 ਦੇਣਗੇ। ਉਹ ਭੂਰੀ ਦੀਆਂ ਤਿੰਨ ਰੇਡਾਂ ਤੇ 1000। ਧਨੌਰੀ ਤੇ ਹਠੂਰ, ਮੀਨੀਆਂ ਤੇ ਮੱਲੀਆਂ। ਧਨੌਰੀ ਤੇ ਹਠੂਰ ਨੂੰ 1 ਮਿੰਟ ਹੈ, ਧਨੌਰੀ ਤੇ ਹਠੂਰ ਨੂੰ 1 ਮਿੰਟ ਹੈ। ਉਹ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ 'ਤੇ ਆ ਜਾਣ। ਧਨੌਰੀ ਤੇ ਹਠੂਰ।
ਲਓ ਬੇਨਤੀ ਹੈ ਵੀਰੇ, ਟੀਮਾਂ ਜਲਦੀ ਗਰਾਊਂਡ ਵਿੱਚ ਆ ਜਾਣ। ਤੇ ਰਾਏ ਸਰੀਆ ਕਹਿੰਦੇ ਰਾਜਾ ਸਾਡਾ ਵੀਰ ਆਇਆ ਹੋਇਆ ਏ ਅੱਜ, ਕਹਿੰਦੇ ਅਰਸ਼, ਅੱਜ ਮੂਮਾ ਵਾਲੇ ਅਰਸ਼ ਦਾ ਵੱਡਾ ਮਾਨ ਸਨਮਾਨ ਕਹਿੰਦੇ ਕੀਤਾ ਜਾ ਰਿਹਾ ਰਾਏਸਰ ਪਿੰਡ ਦੇ ਕਹਿੰਦੇ ਹਰਪ੍ਰੀਤ ਗਿੱਲ ਦੇ ਵੱਲੋਂ, ਉਹ ਕੰਗ ਪਿੰਡ ਦੇ ਤੀਰਥ ਅਗਵਾਲ ਵੱਲੋਂ ਵੱਡਾ ਮਾਨ ਕੀਤਾ ਜਾਵੇਗਾ ਕਹਿੰਦੇ ਅੱਜ ਅਰਸ਼ ਮੂਮਾ ਵਾਲੇ ਦਾ। ਲਓ ਕਹਿੰਦੇ ਧੂਰ ਕੋਟੀਆ ਸੁਲੇ ਕਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਹ ਕਹਿੰਦੇ ਚਰਚੇ ਨੇ dhandoli ਵਾਲੇ ਲੱਖੇ ਦੇ ਮੇਰੇ ਮਿੱਤਰੋ, ਉਹ ਲੱਖਾ ਲੱਖਾ,
ਓ ਲੱਖਾ ਲੱਖਾ, ਬਰਨਾਲੇ ਹੁੰਦੀ ਆ, ਲੱਖਾਂ ਲੱਖਾਂ ਬਰਨਾਲੇ ਹੁੰਦੀ ਆ।
ਉਹ ਲੱਖਾਂ ਲੱਖਾਂ ਪਿੰਡ moom ਦੇ ਵਿੱਚ ਹੁੰਦੀ ਹੈ। ਹਾਂ, ਜੱਫੇ ਦੇ ਉੱਪਰ ਹਰਵਿੰਦਰ USA ਵੱਲੋਂ 500 ਦੇ ਮਾਣ ਨੇ ਲੱਖੇ ਦੇ ਲਈ। ਲੈ ਵੀ ਗੋਲਿਆ ਮਾਇਆ ਸਾਂਭ ਲੈ ਮੇਰਾ ਵੀਰ।
ਆਓ ਮਾਇਆ ਸਾਹਮਣੇ ਉਧਰ ਮਾਲਵਾ ਕਬੱਡੀ ਕਲੱਬ ਨਿਊਜ਼ੀਲੈਂਡ ਵਾਲੇ ਭਾਈ ਹਰਪ੍ਰੀਤ ਰਾਏਸਰ, ਜੱਗੀ ਰਾਮੂ ਵਾਲਾ, ਉਹ ਭਰਾ ਕਹਿੰਦੇ ਆ ਵੀ ਭੂਰੀ ਦੀਆਂ ਪੇਪਰੇ ਜਾਵੇ। ਰਾਜੇ ਬਾਈ 2100 ਬੋਲਦੀ ਏ, 2100 ਦਿੱਤਾ ਜਾਣਾ ਭੂਰੀ ਦੀ ਪਹਿਲੀ ਕਬੱਡੀ 2100 ਦੀ, 2100 ਦੀ ਨਹੀਂ 3100 ਦੀ ਹੈ। ਹਜ਼ਾਰ ਜਿੱਤੀ ਯਾਰ ਜੋਤ ਤੇ ਜੋਤੀ ਕਹਿੰਦੇ ਉਹਨਾਂ ਦਾ ਪਾ ਲਓ।
ਆਓ ਕਹਿੰਦੇ ਭੂਰੀ ਦੀ ਕਬੱਡੀ ਪੈ ਰਹੀ। ਉਧਰ ਬਾਣੀਆਂ ਗਰੁੱਪ ਵਾਲੇ ਸਾਡੇ ਵੀਰ ਕਹਿੰਦੇ ਆਏ ਵੀ ਸਾਡੇ ਵੱਲੋਂ 2 ਤੇ 500 ਦਿੱਤਾ ਜਾਵੇਗਾ। ਉਹ ਕਹਿੰਦੇ ਭੂਰੀ ਹੈ fatehgarh channa ਦੀ ਧਰਤੀ ਦਾ, ਇਹ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਕਹਿੰਦੇ ਬੈਸਟ ਰੇਡਰ ਹੈ ਮੇਰੇ ਮਿੱਤਰੋ। ਲਓ ਅਗਲੀ ਕਬੱਡੀ ਕਹਿੰਦੇ ਕੌਣ ਪਾਵੇਗਾ ਕਿ ਵਿੱਚ ਗਹਿਰੇ ਝੱਲਾਂ ਦੇ ਉਹ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ।
ਕੌਣ ਠੱਲੂ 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 ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਕੌਣ ਠੱਲੂ ਤੂਫਾਨਾਂ ਨੂੰ। ਪ੍ਰਦੀਪ ਤੂਫਾਨ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਅਗਲੇ ਬੱਚਿਆਂ ਦੀਆਂ ਟੀਮਾਂ ਹਠੂਰ ਤੇ ਧਨੌਰੀ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਲਓ ਕਹਿੰਦੇ ਚੋਟੀ ਦਾ ਮੇਲਾ, ਚੋਟੀ ਦਾ ਮੇਲਾ, ਉਹ ਚੋਟੀ ਦਾ ਮੇਲਾ ਪਾਰਸਾ, ਚੋਟੀ ਦਾ ਮੇਲਾ ਹੈ। ਆਓ ਕਿਵੇਂ ਨੰਬਰ ਰੇਡਰ ਦੇ ਹਿੱਸੇ 3100 ਦੀ।
3100 ਦੀ ਕਹਿੰਦੇ ਦੂਜੀ ਕਬੱਡੀ ਪੈ ਰਹੀ ਆ। ਉਹ bhuri fatehgarh channa ਦੀ ਧਰਤੀ ਦਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ Babbu Jahneri ਵਰਗੇ ਜੱਫੇ ਦੇ ਉੱਪਰ ਕਹਿੰਦੇ ਵੱਡੇ ਮਾਣ ਦਿੱਤੇ ਜਾਣਗੇ ਸਾਡੇ ਵੀਰਾਂ ਵੱਲੋਂ। ਲਓ ਕਹਿੰਦੇ ਭੂਰੀ ਭੱਜ ਗਿਆ ਏ। ਦੀਪਾ ਸਾਡਾ ਵੀਰ ਜੱਸੀ ਅਤੇ ਕਾਲੇ ਹੋਣੀ, ਇਹ ਕਹਿੰਦੇ ਪ੍ਰਦੀਪ ਕੁਮਾਰ ਬੱਬੂ ਦੇ ਜੱਫਿਆਂ ਦੇ ਵੱਡੇ ਮਾਣ ਹੋਣਗੇ। ਲਓ ਕਹਿੰਦੇ ਅਗਲੀ ਕਬੱਡੀ ਫਿਰ ਪੈ ਰਹੀ ਹੈ ਮੈਦਾਨ ਦੇ ਵਿੱਚ। ਉਹ ਸ਼ਰਨਿਆ ਫੜੋ ਤਿਆਰੀ, ਲੈ ਵੀ ਸੋਨਿਆ ਤੇਰੇ ਜੱਫਿਆਂ ਦੇ ਉੱਪਰ ਹਰਵਿੰਦਰ USA ਵੱਲੋਂ ਕਹਿੰਦੇ 5-500 ਦਿੱਤਾ ਜਾਣਾ। ਉਹ ਜੰਡੀਆਂ ਵਾਲੇ ਕਹਿੰਦੇ ਜੱਗੇ ਦੀ ਟੀਮ ਖੇਡ ਰਹੀ ਹੈ। ਉਧਰ ਕਹਿੰਦੇ ਤਿਆਰ ਨੇ, ਚਾਰੇ ਤਿਆਰ ਬਰ ਤਿਆਰ ਨੇ। ਇੱਕ ਕੰਨੀ ਦੇ ਉੱਪਰ ਕਹਿੰਦੇ ਡੱਗੋ ਵਾਲਾ ਲੱਗਿਆ ਹੋਇਆ। ਉਹ ਕਹਿੰਦੇ ਸੋਨਾ ਬਾਂਦਰ ਡੋੜ ਪਿੰਡ ਦਾ ਗਿਆ।
ਆਓ ਬਾਂਦਰ ਦੇ ਪਿੰਡ ਦਾ Vicky ਤਗੜਾ ਨੰਬਰ ਜੋੜ ਗਿਆ। ਉਧਰ ਬਾਣੀਆ ਸਾਡਾ ਬਹੁਤ ਪਿਆਰਾ ਵੀਰ ਹੈ, ਉਹ ਭਾਈ ਕਹਿੰਦਾ ਭੂਰੀ ਦੀਆਂ ਦੋ ਰੇਡਾਂ ਦੇ 500 ਦਿੱਤਾ ਜਾਣਾ। ਉਧਰ ਕਹਿੰਦੇ ਜੰਡੀਆਂ ਵਾਲੇ ਜੱਗੇ ਦੀ ਟੀਮ ਹੈ, ਇੱਧਰ ਕਹਿੰਦੇ ਦਲਜੀਤ ਚੀਮਾ ਆਇਆ ਹੋਇਆ, ਉਹ dhandoli ਦੀ ਟੀਮ ਹੈ। ਦਲਜੀਤ 8 ਤਰੀਕ ਭੱਜੀ ਆਉਂਦੀ ਹੈ, 8 ਤਰੀਕ ਭੱਜੀ ਆਉਂਦੀ ਆ। ਇੱਧਰ ਕਹਿੰਦੇ ਕਾਲਾ ਭੱਜ ਗਿਆ।
ਉਹ ਕਾਲਾ ਕਹਿੰਦੇ ਧੂਰ ਕੋੜੀਆ ਭੱਜ ਗਿਆ। 8 ਤਰੀਕ ਕਹਿੰਦੇ ਚੀਮਿਆਂ ਤੇ ਰੌਣਕਾਂ ਲੱਗਣਗੀਆਂ। ਲਓ ਕਹਿੰਦੇ ਪ੍ਰਦੀਪ ਕੁਮਾਰ ਬੱਬੂ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ। ਉਧਰ ਕਹਿੰਦੇ kabaddi365.com ਦੇ ਉੱਪਰ ਵੀ ਉਹ ਦੇਖਣ ਵਾਲਿਆਂ ਦੀ ਗਿਣਤੀ ਵੱਧ ਗਈ ਹੋਣੀ ਹੈ, ਕਿਉਂਕਿ ਪੂਰਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਕਾਲੇ ਹੋਣੀ ਦੀਪੇ ਹੋਣੀ ਕਹਿੰਦੇ ਖੁਸ਼ ਨੇ ਵੀਰ ਸਾਡੇ। ਉਹ ਪ੍ਰਦੀਪ ਤੂਫਾਨ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਲੈ ਵੀ ਸ਼ਰਨਿਆਂ ਤਿਆਰੀ ਫੜਦਾ ਹੈ। ਉਹ ਟੱਕੋ ਵਾਲਾ ਜਿਹਨੇ ਲਹਾਰੇ ਦੇ ਕੱਪ ਤੋਂ 855 ਜਿੱਤਿਆ, 855 ਜਿੱਤਿਆ,
855 ਜਿੱਤਿਆ। ਉਧਰ ਕਹਿੰਦੇ ਮੇਜਰ ਬਾਈ ਦੀ ਯਾਰੀ ਹੁਣ ਉਹਨਾਂ ਨਾਲ ਪੈ ਗਈ ਹੈ। ਉਹ ਮੇਜਰ ਦੀ ਯਾਰੀ ਕਹਿੰਦੇ ਉਹਨਾਂ ਨਾਲ ਪੈ ਗਈ ਹੈ। ਉਹ ਜਿਨ੍ਹਾਂ ਦੇ ਨਾਂ ਤੋਂ ਜੱਗਿਆ ਦੁਨੀਆ ਕੰਬਦੀ ਆ ਜੰਡੀਆਂ ਵਾਲਿਆ, ਉਹ ਜਿਨ੍ਹਾਂ ਦਾ ਸਿੱਕਾ ਚੱਲਦਾ ਹੈ। ਲੇਬਰ ਬਾਣੀਆ ਵੀਰ ਕਹਿੰਦਾ 500 ਆਪਾਂ ਦੇਣਾ, 2500 ਮੁੰਡੇ, 2100 ਕਹਿੰਦੇ ਜੋਤੇ ਜੋਗੀ ਨੇ ਦੇਣਾ, 2100 ਨਿਊਜ਼ੀਲੈਂਡ ਮਾਲਵਾ ਕਲੱਬ ਵਾਲੇ ਕਹਿੰਦੇ ਆਪਣੇ ਵੱਲੋਂ ਹੈ। ਆਓ ਕਹਿੰਦੇ ਭੂਰੀ ਦੀਆਂ ਰੇਡਾਂ ਦੇ ਵੱਡੇ ਪਿਆਰ। ਅਗਲੀ ਰੇਡ ਕਹਿੰਦੇ
ਉਹ ਅਗਲੀ ਕਬੱਡੀ ਕਹਿੰਦੇ ਕੌਣ ਪਾਵੇਗਾ? ਉਹ ਰੇਡਰ ਸੋਚਾਂ 'ਚ ਪਾਤੇ ਆ, ਉਹ ਰੇਡਰ ਸੋਚਾਂ 'ਚ ਪੈ ਗਿਆ, ਸੋਚਾਂ 'ਚ ਪੈ ਗਿਆ, ਐਨ ਕਹਿੰਦੇ ਸਿਰਾ ਹੋਇਆ ਪਿਆ ਏ। ਅਗਲੀ ਕਬੱਡੀ ਕਹਿੰਦੇ ਲਾਈਵ ਪ੍ਰਦੀਪ ਤੂਫਾਨ ਤੇ dhandoli ਪਿੰਡ ਵਾਲਾ ਕਹਿੰਦੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਉਧਰ ਕਹਿੰਦੇ ਲੈ ਵੀ ਸੋਨਿਆ, ਐਂ ਗੱਲ ਨਹੀਂ ਬਣਨੀ, ਉਹ ਜੰਡੀਆਂ ਵਾਲਾ ਕਹਿੰਦਾ ਜੱਫਾ ਲਾਉਣਾ ਪੈਣਾ, ਉਹ ਸ਼ਰਨਿਆ ਫੜ ਤਿਆਰੀ। ਐਨ ਕਹਿੰਦੇ fatehgarh channa ਦੀ ਟੀਮ ਦੇ ਚਾਰ ਨੇ ਤਿਆਰੇ, ਕਹਿੰਦੇ ਤਿਆਰ ਬਰ ਤਿਆਰ ਨੇ। ਲਓ ਸੋਨਾ ਕਰਦਾ ਟਰਾਈ ਤੇ ਤੂਫਾਨ ਕਹਿੰਦੇ ਵਾਪਸ ਆ ਗਿਆ। ਕਬੱਡੀ ਭੂਰੀ ਦੀ, ਅਮਰੀਕ ਕਰ ਗੱਲ ਮੁੰਡੇ ਦੀ।
ਸਾਹਮਣੇ ਕਹਿੰਦੇ ਭੂਰੀ ਦੀ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਹਠੂਰ ਦੀ ਟੀਮ ਆ ਗਈ ਹੈ, ਧਨੌਰੀ ਦੀ ਟੀਮ ਨੂੰ 1 ਮਿੰਟ ਹੈ। ਹਠੂਰ ਦੀ ਟੀਮ ਆ ਗਈ, ਧਨੌਰੀ ਦੀ ਟੀਮ 1 ਮਿੰਟ ਹੈ। ਸ਼ਿਕਵੇ ਸ਼ਿਕਾਇਤਾਂ ਨਾਲ ਪਿਆਰ ਨਹੀਂ ਨਿਭਾਉਂਦੇ, ਇੰਜ ਨਹੀਂ ਕਰੀਦੇ।
ਲੱਖੀ ਮਨੀਲਾ, ਤਰਨ ਮਨੀਲਾ, ਭਿੰਦਾ, ਸੋਨੂ, ਪਾਲ, ਗੋਰਾ ਫੌਜੀ ਤੇ ਸੋਨੀ ਹੋਣੀ ਮਨੀਲਾ ਵਾਲੇ ਭੂਰੀ ਦੇ ਲਈ। ਆਹ ਰੇਡ ਦੇ ਉੱਪਰ ਬਾਈ, ਹਾਂ ਕਬੱਡੀ ਦੇ ਉੱਪਰ ਕਹਿੰਦੇ ਮਨੀਲਾ ਗਰੁੱਪ ਵੱਲੋਂ 1000 ਦਿੱਤਾ ਜਾਵੇਗਾ। ਭੂਰੀ ਦੀ ਕਬੱਡੀ ਪੈ ਰਹੀ ਹੈ।
ਆਓ ਸਾਹਮਣੇ ਕਹਿੰਦੇ ਮਨੀਲਾ ਗਰੁੱਪ ਵੱਲੋਂ 1500 ਕਹਿੰਦੇ ਬਾਣੀਆਂ ਉਹਨਾਂ ਵੱਲੋਂ ਦਿੱਤਾ ਜਾਵੇਗਾ। ਉਹ ਬੱਲੇ ਇਹਨੂੰ ਦੁਨੀਆ,
ਉਹ ਦੁਨੀਆ ਸਵਾਦ ਭਾਲਦੀ ਆ, ਉਹ ਦੁਨੀਆ ਸਵਾਦ ਭਾਲਦੀ ਆ। ਉਹ ਜੋਧਾ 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 ਸਹਿਣੇ ਪਿੰਡ ਵਾਲਾ ਮਾਲਵਾ ਕਲੱਬ ਨਿਊਜ਼ੀਲੈਂਡ ਵਾਲੇ ਕਹਿੰਦੇ ਜੇ ਜੱਫਾ ਲੱਗ ਗਿਆ 500 ਦਿੱਤਾ ਜਾਣਾ,
500 ਦਿੱਤਾ ਜਾਣਾ ਜੱਗਿਆ। ਨਹੀਂ ਓਰੀਸਾ ਪਰ ਕਹਿੰਦੇ ਜੰਡੀਆਂ ਵਾਲਿਆ ਪਤੰਦਰ ਨੂੰ ਪਤੰਦਰ ਟੱਕਰ ਗਿਆ ਸੀ, ਉਹ ਪਤੰਦਰ ਨੂੰ ਪਤੰਦਰ ਟੱਕਰ ਗਿਆ ਸੀ। ਆਓ ਰੇਡ ਪੈ ਗਈ ਮਾਲਵਾ ਕਲੱਬ ਵਾਲਾ ਹਰਪ੍ਰੀਤ, ਜਿਹਦਾ ਰਾਏਸਰ ਪਿੰਡ ਆ, ਉਹ ਭਰਾਵਾਂ ਕਰਕੇ ਨਿਊਜ਼ੀਲੈਂਡ ਵੇਖ ਆਏ। ਉਹ ਨੰਬਰ
ਉਹ ਪੁਆਇੰਟ ਕਹਿੰਦੇ ਰੇਡਰ ਦੇ ਸੋਦਰ Babbu Jahneri ਦੇ ਜੱਫੇ ਦੇ ਉੱਤੇ 1000 ਦਿੱਤਾ ਜਾਵੇਗਾ ਮਨੀਲਾ ਗਰੁੱਪ ਵੱਲੋਂ। ਦੀਪਾ ਕਾਲਾ ਤੇ ਜੱਸੀ ਕਹਿੰਦੇ ਸਾਡੇ ਵੀਰ ਨੇ, ਉਹ ਕਹਿੰਦੇ 1000 ਦਿੱਤਾ ਜਾਣਾ। ਰਾਏ ਸਰੀਆ ਕਹਿੰਦੇ ਅੱਜ ਰਾਜਾ ਆਇਆ ਹੋਇਆ ਵੱਡਾ ਬਾਈ ਸਾਡਾ ਮਨਜਿੰਦਰ ਝਨੇੜੀ ਸਾਡਾ ਵੀਰ ਹੈ, ਉਹਦਾ ਵੀ ਧੰਨਵਾਦ। ਲਓ ਕਹਿੰਦੇ ਕਾਲੇ ਦੀ ਇਸ ਵੇਲੇ ਕਬੱਡੀ ਪੈ ਰਹੀ ਹੈ। ਲੈ ਵੀ ਤੂਫਾਨ, ਲਓ ਵੀ ਬੱਬੂ ਫੜ ਤਿਆਰੀ। ਉਹ ਸਾਹਮਣੇ ਕਹਿੰਦੇ ਲੱਖਾ ਕਰਦਾ ਟਰਾਈ, ਪਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਐਨ ਕਹਿੰਦੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਕਹਿੰਦੇ ਪ੍ਰਦੀਪ ਤੂਫਾਨ ਪਾਉਣ ਦੇ ਲਈ ਪਵਿਆ ਹੋਇਆ।
ਆਓ ਸਾਹਮਣੇ ਕਹਿੰਦੇ ਪ੍ਰਦੀਪ ਦੀ ਕਬੱਡੀ ਪੈ ਰਹੀ ਹੈ। ਉਹ moom ਵਾਲਿਓ, ਮੇਲਾ ਚੋਟੀ ਦਾ ਹੋ ਗਿਆ, ਉਹ ਮੇਲਾ ਚੋਟੀ ਦਾ ਹੋ ਗਿਆ। ਇਹ ਪਰ ਕਹਿੰਦੇ ਕਬੱਡੀ ਪੈਂਦੀ ਹੈ, ਇਹ ਕਹਿੰਦੇ ਪ੍ਰਦੀਪ ਹੈ, ਉਹ ਦੁਨੀਆ ਤੂਫਾਨ ਕਹਿੰਦੀ ਆ।
ਉਹ ਦੁਨੀਆ ਤੂਫਾਨ ਤੂਫਾਨ ਕਹਿੰਦੀ ਹੈ।
ਲੋ ਵੀ ਦੋਸਤੋ, ਇਹ ਮੈਚ ਤੁਸੀਂ ਦੇਖ ਲਿਆ। ਇਸ ਮੈਚ ਦੇ ਵਿੱਚ dhandoli ਦੀ ਟੀਮ ਜੇਤੂ ਰਹੀ ਹੈ। dhandoli ਦੇ 13 ਪੁਆਇੰਟ ਰਹੇ ਨੇ, fatehgarh channa 11.5 point ਲੈ ਸਕਿਆ। ਤੁਹਾਨੂੰ ਹੋਰ ਵੀ ਬਹੁਤ ਸਾਰੇ ਮੈਚ ਇਸ ਤਰ੍ਹਾਂ ਦੇ ਜਿਹੜੇ ਆ ਸਾਡੇ YouTube channel ਤੇ ਮਿਲ ਜਾਣਗੇ। ਬਸ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਇਹ ਸਬਸਕ੍ਰਾਈਬ ਵਾਲਾ ਬਟਨ ਹੈ। ਇਹ ਉਹ ਮੈਚ ਨੇ ਜਿਹੜੇ ਅਸੀਂ ਤੁਹਾਡੇ ਲਈ ਸਿਲੈਕਟ ਕੀਤੇ ਨੇ, ਉਹਨਾਂ ਨੂੰ ਕਲਿੱਕ ਕਰਕੇ ਤੁਸੀਂ ਹੁਣੇ ਹੀ ਜੇ ਵਿਹਲੇ ਹੋ ਤਾਂ ਦੇਖ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।